ਵੇਟਰਾਂ ਨੂੰ ਲਾਈਨ ਵਿੱਚ ਬਿਠਾ ਕੇ ਵਿਆਹ ਵਾਲੇ ਮੁੰਡਾ ਕੁੜੀ ਨੇ ਕੀਤਾ ਆਹ ਕੰਮ, ਦੇਖ ਕੇ ਰਿਸ਼ਤੇਦਾਰ ਵੀ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਰਿਸ਼ਤੇਦਾਰਾਂ, ਬਰਾਤੀਆਂ ਜਾਂ ਸਾਕ ਸੰਬੰਧੀਆਂ ਲਈ ਕਈ ਤਰ੍ਹਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਪਰ ਹੁਣ ਇੱਕ ਵਿਆਹ ਵਿੱਚ ਹੋਇਆ ਵੱਖਰਾ ਹੀ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਖਾਣ ਪੀਣ ਵਾਲੀਆਂ ਚੀਜ਼ਾਂ ਆਪਣੇ ਹੱਥੀਂ ਵਰਤਾ ਰਹੇ ਨੇ। ਦਰਅਸਲ ਜੋ ਵਿਅਕਤੀ ਬੈਠੇ ਖਾਣਾ ਖਾ ਰਹੇ ਨੇ, ਇਹ ਸਾਰੇ ਹੀ ਇਸ ਵਿਆਹ ਦੇ waiter ਨੇ, ਜਿਨ੍ਹਾਂ ਨੇ ਸਾਰੇ ਹੀ ਰਿਸ਼ਤੇਦਾਰਾਂ ਤੇ ਬਰਾਤੀਆਂ ਨੂੰ ਖਾਣਾ ਖਵਾਉਣਾ ਸੀ। ਪਰ ਇਸ ਵਿਆਹ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਨੇ ਰਿਸ਼ਤੇਦਾਰਾਂ ਅਤੇ ਬਰਾਤੀਆਂ ਨੂੰ ਖਾਣਾ ਖਵਾਉਣ ਤੋਂ ਪਹਿਲਾਂ ਸਾਰੇ ਹੀ ਵੇਟਰਾਂ ਨੂੰ ਇਕੱਠੇ ਕਰਕੇ ਆਪਣੇ ਹੱਥੀਂ ਖਾਣਾ ਖਵਾਇਆ ਅਤੇ ਉਹਨਾਂ ਨੂੰ ਪੈਸੇ ਵੀ ਦਿੱਤੇ। ਸੋ ਅਕਸਰ ਹੀ ਕਿਹਾ ਜਾਂਦਾ ਹੈ ਕਿ ਸਾਰਿਆਂ ਨੂੰ ਖਵਾਉਣ ਵਾਲਾ ਆਪ ਭੁੱਖਾ ਰਹਿ ਜਾਂਦਾ ਹੈ, ਪਰ ਇਸ ਵਿਆਹ ਵਿੱਚ ਸਭ ਤੋਂ ਪਹਿਲਾਂ ਖਵਾਇਆ ਹੀ ਉਹਨਾਂ ਨੂੰ ਗਿਆ ਜਿਨ੍ਹਾਂ ਨੇ ਸਾਰਿਆਂ ਨੂੰ ਖਵਾਉਣਾ ਸੀ। ਸੋ ਬਹੁਤ ਸਾਰੇ ਵਿਆਹਾਂ ਵਿੱਚ ਜਿੱਥੇ ਇੱਕ ਪਾਸੇ ਵੇਟਰਾਂ ਨਾਲ ਬਹੁਤ ਮਾੜਾ ਸਲੂਕ ਕੀਤਾ ਜਾਂਦਾ ਹੈ, ਉੱਥੇ ਹੀ ਇਸ ਵਿਆਹ ਵਿੱਚ ਵੇਟਰਾਂ ਦੀ ਰਿਸ਼ਤੇਦਾਰਾਂ ਤੋਂ ਵੀ ਵੱਧ ਸੇਵਾ ਕੀਤੀ ਗਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।